ਸਵਾਗਤ ਹੈ ਤੁਹਾਡਾ pro punjab tv ਤੇ, ਮੈਂ ਹਾਂ ਗਗਨਦੀਪ ਸਿੰਘ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ। ਤਾਂ ਇੱਕ ਪਾਸੇ ਲੋਕ ਸਭਾ ਚੋਣਾਂ ਨੇ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਭਾਜਪਾ ਸਰਕਾਰ ਦੇ ਉੱਤੇ ਖਤਰੇ ਦੇ ਬੱਦਲ ਮੰਡਰਾਉਂਦੇ ਹੋਏ ਨਜ਼ਰ ਆ ਰਹੇ ਨੇ। ਨਾਇਬ ਸੈਣੀ ਸਰਕਾਰ ਦੇ ਉੱਤੇ ਖਤਰੇ ਦੇ ਬੱਦਲ ਮੰਡਰਾਉਂਦੇ ਹੋਏ ਨਜ਼ਰ ਆ ਰਹੇ ਨੇ। ਦਰਅਸਲ ਬਹੁਮਤ ਜਿਹੜੀ ਹੈ ਉਹ ਹੁਣ ਹਰਿਆਣਾ ਦੇ ਵਿੱਚ ਨਾਇਬ ਸੈਣੀ ਸਰਕਾਰ ਦੀ ਘਟ ਚੁੱਕੀ ਹੈ। ਤਿੰਨ ਆਜ਼ਾਦ ਉਮੀਦਵਾਰਾਂ ਨੇ ਆਪਣਾ ਸਮਰਥਨ ਵਾਪਸ ਲੈ ਲਿੱਤਾ ਹੈ। ਰਾਜਪਾਲ ਨੂੰ ਚਿੱਠੀ ਲਿਖੀ ਉਹਨਾਂ ਨੇ ਔਰ ਕਿਹਾ ਕਿ ਅਸੀਂ ਆਪਣਾ ਸਮਰਥਨ ਜੋ ਹੈ ਉਹ ਭਾਜਪਾ ਦੀ ਸਰਕਾਰ ਤੋਂ ਵਾਪਸ ਲੈਂਦੇ ਹਾਂ। ਤਾਂ ਸਮਰਥਨ ਉਹਨਾਂ ਦੇ ਵੱਲੋਂ ਅੱਜ ਵਾਪਸ ਲੈ ਲਿਆ ਗਿਆ ਹੈ। ਤਿੰਨ ਵਿਧਾਇਕਾਂ ਦੇ ਵੱਲੋਂ, ਤਿੰਨ ਆਜ਼ਾਦ ਉਮੀਦਵਾਰਾਂ ਦੇ ਵੱਲੋਂ ਸਮਰਥਨ ਵਾਪਸ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਹੀ ਹਰਿਆਣੇ ਦੇ ਵਿੱਚ ਫਲੋਰ ਟੈਸਟ ਹੁੰਦਾ ਹੈ, ਜਿਸ ਦੇ ਵਿੱਚ ਨਾਇਬ ਸੈਣੀ ਸਰਕਾਰ ਆਪਣੀ ਬਹੁਮਤ ਦਿਖਾਉਂਦੀ ਹੈ ਔਰ ਉਸ ਤੋਂ ਬਾਅਦ ਹੁਣ ਤਿੰਨ ਵਿਧਾਇਕਾਂ ਨੇ ਆਪਣੇ ਪੈਰ ਪਿੱਛੇ ਖਿੱਚ ਲਏ ਨੇ। ਔਰ ਇੱਥੋਂ ਹੀ ਅੱਜ ਗੱਲ ਕਰੀਏ ਰੋਹਤਕ ਦੀ, ਤਾਂ ਰੋਹਤਕ ਦੇ ਵਿੱਚ ਇੱਕ ਪ੍ਰੈਸ ਵਾਰਤਾ ਹੋਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਆਪਣਾ ਸਮਰਥਨ ਵਾਪਸ ਲਿਆ। ਤਾਂ ਚਿੱਠੀ ਤੁਸੀਂ ਵੇਖ ਸਕਦੇ ਹੋ, ਤਿੰਨ ਆਜ਼ਾਦ ਉਮੀਦਵਾਰਾਂ ਦੇ ਵੱਲੋਂ ਇਹ ਚਿੱਠੀ ਰਾਜਪਾਲ ਨੂੰ ਭੇਜੀ ਗਈ ਹੈ। ਆਪਣੇ ਨਾਮ ਲਿਖ ਕੇ, ਆਪਣੇ ਸਾਈਨ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਹਰਿਆਣਾ ਦੀ ਬੀਜੇਪੀ ਸਰਕਾਰ ਤੋਂ ਆਪਣਾ ਸਮਰਥਨ ਵਾਪਸ ਲੈ ਰਹੇ ਹਾਂ। ਸੋਮਵੀਰ ਸਾਂਗਵਾਨ, ਜਿਹੜੇ ਕਿ ਚਰਖੜੀ ਦਾਦਰੀ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣਾ ਸਮਰਥਨ ਵਾਪਸ ਲਿੱਤਾ ਹੈ। ਰਣਧੀਰ ਗੋਲਨ, ਜੋ ਕਿ ਪੁੰਡਰੀ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣਾ ਸਮਰਥਨ ਵਾਪਸ ਲਿੱਤਾ ਹੈ ਔਰ ਧਰਮਪਾਲ ਗੋਂਦਰ, ਜਿਹੜੇ ਕਿ ਨੀਲੋਖੇੜੀ ਤੋਂ ਵਿਧਾਇਕ ਨੇ, ਉਹਨਾਂ ਨੇ ਆਪਣਾ ਸਮਰਥਨ ਜੋ ਹੈ ਉਹ ਵਾਪਸ ਲਿਆ ਹੈ। ਤਾਂ ਹਰਿਆਣਾ ਦੇ ਰਾਜਪਾਲ ਨੂੰ ਉਹਨਾਂ ਨੇ ਚਿੱਠੀ ਲਿਖੀ ਹੈ ਔਰ ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਅਸੀਂ ਆਪਣਾ ਸਮਰਥਨ ਜਿਹੜਾ ਹੈ ਉਹ ਵਾਪਸ ਲੈਂਦੇ ਹਾਂ। ਜੇ ਅੰਕੜਿਆਂ ਦੀ ਗੱਲ ਕਰੀਏ, ਨੰਬਰਾਂ ਦੀ ਗੱਲ ਕਰੀਏ, ਤਾਂ ਹਰਿਆਣਾ ਦੇ ਵਿੱਚ ਇਸ ਵੇਲੇ ਭਾਜਪਾ ਦੇ ਕੋਲ 40 ਵਿਧਾਇਕ ਨੇ, ਕਾਂਗਰਸ ਦੇ ਕੋਲ 30 ਵਿਧਾਇਕ ਨੇ, ਜੇਜੇਪੀ ਦੇ ਕੋਲ 10 ਵਿਧਾਇਕ ਨੇ, ਆਈਐਨਐਲਡੀ ਦੇ ਕੋਲ 1 ਵਿਧਾਇਕ ਹੈ, ਐਚਐਲਪੀ ਦੇ ਕੋਲ 1 ਵਿਧਾਇਕ ਹੈ ਔਰ ਆਜ਼ਾਦ ਤੌਰ ਦੇ ਉੱਤੇ 6 ਵਿਧਾਇਕ ਨੇ। 6 ਵਿਧਾਇਕਾਂ ਦੇ ਵਿੱਚੋਂ ਜੋ ਤਿੰਨ ਵਿਧਾਇਕ ਨੇ, ਉਹਨਾਂ ਨੇ ਆਪਣਾ ਸਮਰਥਨ ਵਾਪਸ ਲੈ ਲਿਆ। ਤਾਂ ਭਾਜਪਾ ਦੇ ਕੋਲ 40 ਆਪਣੇ ਵਿਧਾਇਕ ਔਰ ਤਿੰਨ ਹੁਣ ਆਜ਼ਾਦ ਉਹਨਾਂ ਦੇ ਕੋਲ ਉਮੀਦਵਾਰ ਬਚੇ ਨੇ, ਜਿਹੜੇ ਕਿ ਦੋ ਆਜ਼ਾਦ ਨੇ, ਇੱਕ ਐਚਐਲਪੀ ਦੇ ਨੇ। ਕਾਂਗਰਸ ਦੇ ਕੋਲ 30 ਤੇ ਪਲੱਸ 33 ਦਾ ਹੁਣ ਅੰਕੜਾ ਬਣ ਚੁੱਕਿਆ। ਤਿੰਨ ਜਿਹੜੇ ਅੱਜ ਆਜ਼ਾਦ ਉਮੀਦਵਾਰਾਂ ਨੇ ਆਪਣਾ ਸਮਰਥਨ ਬੀਜੇਪੀ ਤੋਂ ਵਾਪਸ ਲਿਆ, ਉਹ ਕਹਿ ਰਹੇ ਨੇ ਕਿ ਅਸੀਂ ਆਪਣਾ ਸਮਰਥਨ ਜੋ ਹੈ ਉਹ ਕਾਂਗਰਸ ਨੂੰ ਦੇਵਾਂਗੇ, ਕਿਉਂਕਿ ਕਿਸਾਨੀ ਮੁੱਦਿਆਂ ਦੇ ਚੱਲਦੇ ਹੋਏ ਉਹ ਸਮਰਥਨ ਉਹਨਾਂ ਦੇ ਵੱਲੋਂ ਹੁਣ ਕਾਂਗਰਸ ਨੂੰ ਦਿੱਤਾ ਜਾਊਗਾ। ਹਰਿਆਣਾ ਦੇ ਵਿੱਚ ਲਗਾਤਾਰ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਲੀਡਰਾਂ ਦਾ ਵਿਰੋਧ ਹੋ ਰਿਹਾ ਹੈ। ਹਰਿਆਣਾ ਦੇ ਵਿੱਚ ਲਗਾਤਾਰ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਲਗਾਤਾਰ ਜਿੱਥੇ ਵੀ ਕਿਸਾਨ ਭਾਜਪਾ ਦੇ ਲੀਡਰ ਜਾ ਰਹੇ ਨੇ, ਕਿਸਾਨ ਉਹਨਾਂ ਦਾ ਉੱਥੇ ਵਿਰੋਧ ਕਰ ਰਹੇ ਨੇ। ਤਾਂ ਹੁਣ ਖਾਸ ਤੌਰ ਦੇ ਉੱਤੇ ਕਾਂਗਰਸ ਦੇ ਕੋਲ 30 ਪਲੱਸ 3 ਇਹਨਾਂ ਆਜ਼ਾਦ ਉਮੀਦਵਾਰਾਂ ਦੀ ਰੇਸ਼ੋ ਜਿਹੜੀ ਆ ਉਹ ਮਿਲ ਚੁੱਕੀ ਹੈ, ਬਣ ਚੁੱਕੀ ਹੈ। ਔਰ ਨਾਲ ਹੀ ਜੇਜੇਪੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਕੋਲ 10 ਉਮੀਦਵਾਰ ਨੇ, 10 ਉਹਨਾਂ ਦੇ ਵਿਧਾਇਕ ਨੇ, ਆਈਐਨਐਲਡੀ 1 ਔਰ ਇੱਕ ਆਜ਼ਾਦ ਤੌਰ ਦੇ ਉੱਤੇ ਇਸ ਵੇਲੇ ਸੱਤਾ ਦੇ ਵਿੱਚ ਨਜ਼ਰ ਆ ਰਿਹਾ ਹੈ। ਤਾਂ ਹਰਿਆਣਾ ਦੇ ਵਿੱਚ ਕੀ ਨਾਇਬ ਸੈਣੀ ਸਰਕਾਰ ਖਤਰੇ ਦੇ ਵਿੱਚ ਹੈ? ਹਾਲਾਂਕਿ ਟੈਕਨੀਕਲੀ ਤੌਰ ਦੇ ਉੱਤੇ ਜੇਕਰ ਗੱਲ ਕਰੀਏ, ਟੈਕਨੀਕਲੀ ਤੌਰ ਦੇ ਉੱਤੇ ਜੇ ਗੱਲ ਕਰੀਏ ਤਾਂ ਟੈਕਨੀਕਲੀ ਇੱਦਾਂ ਸਿਸਟਮ ਬਣਦਾ ਹੈ ਕਿ ਟੈਕਨੀਕਲੀ 6 ਮਹੀਨੇ ਦਾ ਸਮਾਂ ਜਿਹੜਾ ਹੈ ਉਹ ਸਰਕਾਰ ਨੂੰ ਮਿਲ ਜਾਂਦਾ ਹੈ। 6 ਮਹੀਨੇ ਦਾ ਸਮਾਂ ਸਰਕਾਰ ਦੇ ਕੋਲ ਹੁਣ ਆ ਚੁੱਕਿਆ ਹੈ। 6 ਮਹੀਨੇ ਦਾ ਸਮਾਂ ਸਰਕਾਰ ਦੇ ਕੋਲ ਹੈ, ਕਿਉਂਕਿ ਇੱਕ ਵਾਰ ਤੁਸੀਂ ਫਲੋਰ ਟੈਸਟ ਕਰ ਦੋ ਤਾਂ 6 ਮਹੀਨੇ ਦੇ ਵਿੱਚ ਤੁਹਾਨੂੰ ਉਹ ਫਲੋਰ ਟੈਸਟ ਦੁਬਾਰਾ ਤੁਸੀਂ ਮੰਗ ਨਹੀਂ ਕਰ ਸਕਦੇ, ਉਸ ਦੀ ਪੇਸ਼ਕਸ਼ ਨਹੀਂ ਕਰ ਸਕਦੇ। ਤਾਂ ਇਸ ਦੇ ਚਲਦਿਆਂ ਹੋਇਆਂ ਹੁਣ 6 ਮਹੀਨੇ ਦਾ ਸਮਾਂ ਤਾਂ ਜ਼ਰੂਰ ਹਰਿਆਣਾ ਦੇ ਵਿੱਚ ਮਿਲ ਚੁੱਕਿਆ ਹੈ, ਪਰ ਜੇਕਰ ਕੋਈ ਆਪੋਜੀਸ਼ਨ ਰੋਲਾ ਪਾਉਂਦੀ ਹੈ, ਔਰ ਜਿਵੇਂ ਹੀ ਸਾਬਕਾ ਸੀਐਮ ਭੁਪਿੰਦਰ ਹੁੱਡਾ ਨੇ ਅੱਜ ਕਲੇਮ ਕੀਤਾ, ਉਹ ਕਹਿੰਦੇ ਕਿ ਰਾਸ਼ਟਰਪਤੀ ਸ਼ਾਸਨ ਜੋ ਹੈ ਉਹ ਹਰਿਆਣਾ ਦੇ ਵਿੱਚ ਕਿਸੇ ਵੀ ਵਕਤ ਲੱਗ ਸਕਦਾ ਹੈ, ਔਰ ਕਹਿੰਦੇ ਕਿ ਨੈਤਿਕਤਾ ਦੇ ਤੌਰ ਦੇ ਉੱਤੇ ਨਾਇਬ ਸੈਣੀ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦੇ ਕੋਲ ਹੁਣ ਬਹੁਮਤ ਹੀ ਨਹੀਂ ਬਚੀ ਹੈ। ਜਿਹੜੀ ਬਹੁਮਤ ਉਹਨਾਂ ਨੇ 45 ਉਮੀਦਵਾਰਾਂ ਦੇ ਨਾਲ ਫਲੋਰ ਦੇ ਵਿੱਚ ਦਿਖਾਈ ਸੀ, ਵਿਧਾਨ ਸਭਾ ਦੇ ਵਿੱਚ ਦਿਖਾਈ ਸੀ, ਤਾਂ ਕਹਿੰਦੇ ਕਿ ਉਹ ਹੁਣ ਉਹਨਾਂ ਦੇ ਕੋਲ ਬਹੁਮਤ ਬਚੀ ਨਹੀਂ ਹੈ, ਤਾਂ ਇਸ ਕਰਕੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਹ ਹਰਿਆਣਾ ਦੇ ਵਿੱਚ ਕਾਂਗਰਸੀਆਂ ਦੀ ਇਹ ਮੰਗ ਉੱਠ ਰਹੀ ਹੈ। ਤਾਂ ਭੁਪਿੰਦਰ ਸਿੰਘ ਹੁੱਡਾ ਦੇ ਵੱਲੋਂ ਤਾਂ ਇੱਥੋਂ ਤੱਕ ਕਲੇਮ ਕਰ ਦਿੱਤਾ ਗਿਆ, ਉਹ ਤਾਂ ਕਹਿ ਰਹੇ ਨੇ ਕਿ ਇਸ ਪੂਰੇ ਸਿਨੈਰੀਓ ਨੂੰ ਵੇਖਦੇ ਹੋਏ ਕਹਿੰਦੇ ਕਿ ਹੋ ਸਕਦਾ ਰਾਸ਼ਟਰਪਤੀ ਸ਼ਾਸਨ ਵੀ ਲੱਗ ਜਾਵੇ। ਹਾਲਾਂਕਿ ਇਸ ਦੇ ਉੱਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਕੀ ਕਹਿਣਾ ਹੈ ਔਰ ਉਹਨਾਂ ਦੇ ਮੀਡੀਆ ਸਲਾਹਕਾਰ ਦਾ ਕੀ ਕਹਿਣਾ ਹੈ, ਕਿਵੇਂ ਉਹ ਟੈਕਨੀਕੈਲਿਟੀਜ਼ ਪੂਰੇ ਇਸ਼ੂ ਨੂੰ ਲੈ ਕੇ ਸਮਝਾ ਰਹੇ ਨੇ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਤਾਂ ਤੁਹਾਨੂੰ ਦੱਸ ਰਹੇ ਹਾਂ ਕਿ ਇਸ ਵੇਲੇ ਦੀ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦੇ ਵਿੱਚ ਨਾਇਬ ਸੈਣੀ ਦੀ ਸਰਕਾਰ ਖਤਰੇ ਦੇ ਵਿੱਚ ਨਜ਼ਰ ਆ ਰਹੀ ਹੈ। ਹਰਿਆਣਾ ਦੇ ਵਿੱਚ ਨਾਇਬ ਸੈਣੀ ਸਰਕਾਰ ਦੇ ਉੱਤੇ ਖਤਰੇ ਦੇ ਬੱਦਲ ਮੰਡਰਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਿੰਨ ਆਜ਼ਾਦ ਉਮੀਦਵਾਰਾਂ ਨੇ ਆਪਣਾ ਸਮਰਥਨ ਭਾਜਪਾ ਤੋਂ ਵਾਪਸ ਲੈ ਲਿੱਤਾ ਹੈ। ਹਾਲਾਂਕਿ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਨੇ, ਲੋਕ ਸਭਾ ਚੋਣਾਂ ਸਿਰ ਦੇ ਉੱਤੇ ਨੇ, ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਹੀ ਇਹ ਵੱਡਾ ਫੈਸਲਾ ਇਹਨਾਂ ਆਜ਼ਾਦ ਉਮੀਦਵਾਰਾਂ ਦੇ ਵੱਲੋਂ ਲਿੱਤਾ ਗਿਆ। ਹਾਲਾਂਕਿ ਪੂਰੇ 5 ਸਾਲ ਇਹਨਾਂ ਦੇ ਵੱਲੋਂ ਸੱਤਾ ਦਾ ਆਨੰਦ ਵੀ ਮਾਣਿਆ ਗਿਆ, ਪਰ ਹੁਣ ਠੀਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਔਰ ਜਦੋਂ ਵਿਧਾਨ ਸਭਾ ਚੋਣਾਂ ਵੀ ਅਗਲੇ ਕੁਝ 6 ਮਹੀਨਿਆਂ ਤੋਂ ਖੜੀਆਂ ਹੋਈਆਂ ਨੇ, ਤਾਂ ਇਹ ਆਪਣਾ ਸਮਰਥਨ ਵਾਪਸ ਲੈ ਰਹੇ ਨੇ। ਕਹਿ ਰਹੇ ਕਿ ਕਿਸਾਨੀ ਮੁੱਦਿਆਂ ਦੇ ਚਲਦਿਆਂ ਹੋਇਆਂ, ਕਿਸਾਨੀ ਅੰਦੋਲਨ ਦੇ ਚਲਦਿਆਂ ਹੋਇਆਂ, ਇਸ਼ੂਜ਼ ਨੂੰ ਦੇਖਦਿਆਂ ਹੋਇਆਂ ਇਹ ਅਸੀਂ ਆਪਣਾ ਸਮਰਥਨ ਵਾਪਸ ਲੈ ਰਹੇ ਹਾਂ ਔਰ ਅਸੀਂ ਆਪਣਾ ਸਮਰਥਨ ਕਾਂਗਰਸ ਨੂੰ ਦੇ ਰਹੇ ਹਾਂ। ਤਾਂ ਕੀ ਕੁਝ ਕਹਿਣਾ ਹੈ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਔਰ ਨਾਲ ਹੀ ਤੁਹਾਨੂੰ ਤਸਵੀਰ ਜਿਹੜੀ ਹੈ ਉਹ ਵੀ ਦਿਖਾਉਂਦੇ ਹਾਂ ਉਹਨਾਂ ਆਜ਼ਾਦ ਉਮੀਦਵਾਰਾਂ ਦੀ, ਜਿਹੜੇ ਕਿ ਇਸ ਵੇਲੇ ਆਪਣਾ ਸਮਰਥਨ ਵਿਡਰਾਅ ਕਰ ਚੁੱਕੇ ਨੇ। ਉਹਨਾਂ ਦੇ ਵੱਲੋਂ ਆਪਣਾ ਸਮਰਥਨ ਵਿਡਰਾਅ ਕੀਤਾ ਗਿਆ ਹੈ ਔਰ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਆਪਣਾ ਸਮਰਥਨ ਇਸ ਕਰਕੇ ਵਿਡਰਾਅ ਕਰ ਰਹੇ ਨੇ ਕਿਉਂਕਿ ਕਿਸਾਨੀ ਮੁੱਦੇ ਅਜਿਹੇ ਚੱਲ ਰਹੇ ਨੇ, ਜਿਸ ਵੇਲੇ ਹਾਲਾਤ ਇਸ ਵੇਲੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੇ, ਸਾਰੀਆਂ ਸਿਆਸੀ ਪਾਰਟੀਆਂ ਸਰਗਰਮ ਹੋ ਰੱਖੀਆਂ ਨੇ ਔਰ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ। ਕਿਸਾਨਾਂ ਦੇ ਵੱਲੋਂ, ਫਿਰ ਉਹ ਭਾਵੇਂ ਪੰਜਾਬ ਹੋਵੇ, ਫਿਰ ਉਹ ਭਾਵੇਂ ਹਰਿਆਣਾ ਹੋਵੇ, ਲਗਾਤਾਰ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਵੀ ਇਹ ਤਸਵੀਰ ਵੇਖਣ ਨੂੰ ਮਿਲਦੀ ਹੈ। ਪੰਜਾਬ ਦੇ ਵਿੱਚ ਵੀ ਲਗਾਤਾਰ ਕਿਸਾਨ ਭਾਜਪਾ ਦੇ ਲੀਡਰਾਂ ਨੂੰ ਸਵਾਲ ਕਰਦੇ ਹੋਏ ਨਜ਼ਰ ਆਉਂਦੇ ਨੇ, ਉਹਨਾਂ ਦੇ ਸਾਹਮਣੇ ਸਵਾਲ ਦਾਗੇ ਜਾਂਦੇ ਨੇ, ਉਹਨਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ ਨੇ। ਹਾਲ ਹੀ ਦੇ ਵਿੱਚ ਇੱਕ ਕਿਸਾਨ ਦੀ ਪਟਿਆਲਾ ਦੇ ਵਿੱਚ ਮੌਤ ਵੀ ਹੋ ਗਈ ਹੈ। ਉਸ ਤੋਂ ਬਾਅਦ ਅੱਜ ਵੀ ਪਰਨੀਤ ਕੌਰ ਉਹਨਾਂ ਦਾ ਵਿਰੋਧ ਹੋਇਆ, ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ, ਦਿਨੇਸ਼ ਬੱਬੂ ਉਹਨਾਂ ਦਾ ਵਿਰੋਧ ਹੋ ਰਿਹਾ ਹੈ। ਤਾਂ ਹਰਿਆਣਾ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਤਸਵੀਰ ਜਿਹੜੀ ਹੈ ਉਹ ਬਣੀ ਹੋਈ ਹੈ। ਨਾਇਬ ਸੈਣੀ ਦੀ ਇੱਕ ਵਾਰ ਤੁਹਾਨੂੰ ਅਸੀਂ ਉਹ ਗੱਲਬਾਤ ਸੁਣਾਉਂਦੇ ਹਾਂ ਔਰ ਉਹਨਾਂ ਦੇ ਮੀਡੀਆ ਸਲਾਹਕਾਰ ਦੀ ਵੀ ਗੱਲਬਾਤ ਸੁਣਾਉਂਦੇ ਹਾਂ।
रहेंगे, समय समय के ऊपर बताएंगे आप लोगों को।
सर, कुछ विधायक जो आपके साथ फ्लोर पे खड़े थे, आज चर्चाएं हैं वो कहीं ना कहीं दूसरे दल में हाथ मिला रहे हैं लोकसभा के लिए।
और देखिए, क्योंकि ये जानकारी आई है मेरे पास भी, कहीं विधायकों की कुछ इच्छाएं होती हैं और हर व्यक्ति आज इच्छा के साथ जुड़ा हुआ है शायद, क्योंकि कांग्रेस आजकल इच्छाएं पूरी करने में लगी हुई है। <laughs> और लोग समझ रहे हैं, लोग सब जानते हैं कि किसकी इच्छा क्या है, क्योंकि कुछ लोगों को, जैसे कांग्रेस है, कांग्रेस को जनता की इच्छाओं से मतलब नहीं है, उनको तो अपनी इच्छाओं से मतलब है कि हमने अपनी इच्छाएं पूरी करनी है। कांग्रेस लगी हुई है उनकी इच्छाएं पूरी करने में और <laughs> आगे तो जनता ने उनकी इच्छाएं पूरी करनी है।
सर।
तीन आजाद विधायकों के द्वारा कांग्रेस को समर्थन देने से हरियाणा सरकार पे कोई फर्क नहीं पड़ता। आज भी हरियाणा सरकार बहुमत की सरकार है, हरियाणा सरकार पूरी तरह से सुरक्षित है। अगर अंकगणित को देखा जाए, आंकड़ों को देखा जाए, तो आज सरकार के पास 47 विधायकों का समर्थन है और जिस वजह से सरकार पूरी तरह से सुरक्षित है। वैसे भी अगर हम कानूनी दृष्टि से बात करें, संवैधानिक दृष्टि से बात करें, सरकार के खिलाफ अविश्वास प्रस्ताव नहीं आ सकता, क्योंकि इससे पहले विधानसभा सत्र के अंदर भूपेंद्र सिंह हुड्डा के नेतृत्व में कांग्रेस अविश्वास प्रस्ताव लेके आई थी, जो गिर गया था। और कानून ये कहता है कि 6 महीने तक दोबारा अविश्वास प्रस्ताव नहीं लाया जा सकता। तो चाहे हम संवैधानिक दृष्टि की बात